ਧਰਨੂਗੁਰ ਗੋਪਨ ਸਿੰਘ ਜੀ ਮਹਾਰਾਜ ਦੇ ਵੀ ਬੋਲ ਲਬਾ ਲਬੇ ਕੁੰਦਮ ਬਗਮ ਲੋਸਕੁਨ ਉੰ ਮੇ ਹਰਦਾਲਮ ਫਰਾਵਾਸ਼ਕੁਨ ਆਪਾਂ ਇਸ ਜ਼ਫਰ ਨਾਮੇ ਦੇ ਬੋਲਨੇ ਕਾ ਹੋਰਮਜ਼ੇਬ ਤੇਰੇ ਦਮਾ ਦੇ ਪਿਆਲੇ ਖਾਲੀ ਨੇ ਕੁਛ ਵੀ ਨਹੀਂ ਇਹਨਾਂ ਪਿਆਲਿਆਂ ਨੂੰ ਭਰ ਲੈ ਖੁਦਾ ਦੇ ਨਾਮ ਅੱਲਾਹ ਹੋ ਅੱਲਾਹ ਜਪਿਆ ਕਰ ਮੇਰ ਵੈਰ ਹਿਰਦਾ ਸਾਰਿਆਂ ਨੇ ਕੋਈ ਸਲਾਹ ਲਵਾਂ ਲਗਬੇ ਕੁੰਦਮ ਬਦਮਨੋਸ਼ ਕੁੰ ਕਮੇ ਹਰ ਦਵਾਦਮ ਫਰਾਮੋਸ਼ ਕੁੰ ਦੋ ਜਹਾਨਾਂ ਦੇ ਰਮ ਜੇ ਤੋਂ ਦੂਰ ਕਰਨੇ ਨੇ ਮਿਟਾਣੇ ਨੇ ਦਮਾਂ ਦੇ ਪਿਆਲਿਆਂ ਦੇ ਖੁਦਾ ਦਾ ਨਾਮ ਵਰ ਤੇਰੇ ਪਿਆਲੇ ਸਾਡੀ ਨੇ ਖੜਕਦੇ ਜਿਨ੍ਹਾਂ ਦੇ ਦਮਾਂ ਦੇ ਕੁਝ ਨਹੀਂ ਆਉਂਦਾ ਉਹ ਹੀ ਰੋਲਾ ਰੱਪਾ ਬਹੁਤ ਹੈ ਵੀ ਮੈਂ ਧਾਰਮਿਕ ਝਗੜੇ ਵੀ ਹੋਈ ਕਰਦਨ ਕਿਨਾਂ ਦੇ ਦਮਾਂ ਦੇ ਖੱਖ ਵੀ ਕੁਝ ਵੀ ਨਹੀਂ ਚਾਹ ਇਸਲਾਮੀ ਜਗਤ ਦੇ ਝਗੜੇ ਹੋਣੇ ਮਜ਼ਮਦੇ ਨਾਂ ਤੇ ਚਾਹ ਸਿੱਖ ਜਗਤ ਦੇ ਚਾਹਵਨ ਚਾਹ ਹਿੰਦੂ ਧਗਣ ਜਗਤ ਦੇ ਚਾਵਨ ਧਰਮ ਦੇ ਨਾਂ ਤੇ ਹੋਈ ਝਗੜਦੇ ਨੇ ਜਿਨ੍ਹਾਂ ਦੇ ਦਮਾਂ ਚ ਕੱਖ ਵੀ ਨਹੀਂ ਹੈ। ਸਿਰ ਵੀ ਮੈਰਸ ਕਰਦੇ ਹੋ। ਖਾਲੀ ਪਿਆਲੇ ਨੇ ਖੜਕਦੇ। ਖੜਕਦੇ। ਅਗਰੇ ਭਰੇ ਹੋ। ਪਤਾ ਹੈ ਭਗਤ ਕਬੀਰ ਵੀ ਕਹਿੰਦੇ ਨੇ। ਕਹੋ ਕਬੀਰ ਛੂਚਾ ਘਟ ਬੋਲੇ। ਭਰੇ ਆ ਹੋਏ ਸੋ ਕਬੂ ਨਾ ਦੋਨੇ ਥੋੜੇ ਅਗਿਆ ਦੋ ਘੁੱਟ ਕਿਧਰੇ ਹੈਗੇ ਨੇ ਕੜਈ ਦੇ ਚ ਪਾਣੀ ਦੇ ਤੇ ਉਹ ਛਣਕ ਦਾ ਜ਼ਿਆਦਾ ਚੱਲਦੇ ਆ ਆਵਾਜ਼ ਪਰ ਭਰੇ ਆਵੇ ਆਵਾਜ਼ ਕੋਈ ਨਹੀਂ ਖਾਮੋ ਉਹ ਤੇ ਚੁੱਪ ਹੋ ਜਾਂਦੇ ਸਮੋਸ਼ ਹੋ ਜਾਂਦੇ ਉਹ ਡੋਲਦੇ ਨਹੀਂ ਖੜੇ ਚਰੇ ਨਹੀਂ ਟਕਰਾਂਦੇ ਨਹੀਂ ਜਿੱਦ ਤੋਂ ਕਿਤੇ ਟਕਰਾਰ ਵਾਲੀ ਗੱਲ ਹੋਵੇ ਹੱਥ ਜੋੜ ਦੇ ਇਹ ਵੀ ਮੈਚ ਕਰਦੇ ਆਂ ਔਰ ਸਮdireita ਵੀ ਹੋ ਜਾਣਗੇ ਵਿਤਕਰਾ ਵੀ ਨਹੀਂ ਰਹੇਗਾ ਮੈਂ ਕਿ ਪੜ ਕੇ ਹੈਰਾਨ ਹੋਇਆ ਇੱਕ ਮੁਸਲਮਾਨ ਨੂੰ ਆਫਿਸ ਨੂੰ ਪੀਰਾਨ ਦਾ ਇੱਕ ਸੋਕੀ ਸੰਤ ਕੰਡੇ ਆਇਆ ਕਰੋ ਵਸਲ ਖਾਹੀ ਸੁਲਾ ਕੋ ਨਮਾ ਆਸੋ ਹੈਂ ਹਬਦਾ ਮੇਲਾਪ ਚਾਹਨਾ ਸਦਾ ਦਾ ਵਸਲ ਚਾਹਨਾ ਕਰਲੇ ਸੋਡਾ ਸਾਰਿਆਂ ਹਰ ਇੱਕ ਨਾਲ ਸੋਡਾ ਕਰੀ ਬਾਹਮ ਸੱਦਮਾ ਅੱਲਾ ਅੱਲਾ ਬਾਹਨੋ ਦਾ ਰਾਮ ਰਾਮ ਜੇ ਰਸਤੇ 'ਚ ਕੋਈ ਮੁਸਲਮਾਨ ਮਿਲ ਜਾਈ ਸਲਾਮ ਅਲੈਕਮ ਕਰ ਛੜੇ ਅੱਲ੍ਹਾ ਹੋ ਕਰ ਛੜੇ ਹਿੰਦੂ ਮਿਲ ਗਏ ਰਾਮ ਰਾਮ ਕਰ ਛੜੇ ਆਦੋਗੇ ਮੁਸਲਮਾਨ ਤੇ ਮੁਸਲਮਾਨ ਤੇ ਕਹਿੰਦੇ ਨੇ ਜਿਹੜਾ ਇਸਲਾਮ ਦੇ ਝੰਡੇ ਥੱਲੇ ਨਹੀਂ ਆਇਆ ਪਰ ਰਸਤੇ 'ਚ ਨਹੀਂ ਕਰੇ ਵਿਤਕ੍ਰਿਆਾਂ ਦੇ ਜੀਣ ਵਾਲਾ ਅਜੇ ਮਨੁੱਖ ਜਪਦੀ ਮੰਜ਼ਿਲ ਨੁਮਾਈਚੂ ਸਕੇ ਇਹ ਵੀ ਮਾਰਕ ਕਰਨਾ ਇਹ ਵਿਤਕ੍ਰੇ ਨਹੀਂ ਰਹਿੰਦੇ ਪਿਮਟ ਜਾਂਦੇ ਭਜਨ ਵਿਆਪਕ ਵੀ ਹੋ ਸਕਦਾ ਹੈ ਸਮੋਹਕ ਇਕਾਥਾ ਕੀਰਤਨ ਔਰ ਵਾਹਿਗੁਰੂ ਮੰਤਰ ਦਾ ਜਪ ਸਮੋਹਕ ਵੀ ਹੋ ਸਕਦਾ ਪਰ ਵਿਅਕਤੀਗਤ ਵੀ ਹੋ ਸਕਦਾ ਔਰ ਵਿਅਕਤੀਗਤ ਲਾਜ਼ਮੀ ਹੈ ਜਪਨਾ ਸੇ ਦੁਸ਼ਟ ਦਮਨ ਪ੍ਰੇਮ ਕੋਣ ਚਲੇਗਾ ਕੋਲੇ ਕੋਈ ਵੀ ਨਹੀਂ ਜਪਨਾ ਸੇ ਪਾंडवों ਨੂੰ ਉਦਰੀ ਚਲੇਗਾ ਜਿਹੜਾ ਉਤਰਾਖੰਡ ਦਾ ਬਾੜ ਹੈ ਭਾਰਤ ਦੇ ਕਰੀਬਨ ਕਰੀਬਨ 90 ਫੀਸਦੀ ॠषि ਮਨੇ ਉੱਥੇ ਹੀ ਜਪ ਤਪ ਕਰਦੇ ਰਹੇ ਕੋਲੇ ਤੇ ਕਲ ਚਾਹੀਏ ਇੱਕ ਤੇ ਇੱਕ ਅਲ ਦੇ ਚ ਮਨੁੱਖ ਦਾ ਆਪਣਾ ਮਨ ਪੂਰਾ ਸਾਹਮਣੇ ਆ ਜਾਂਦਾ ਹੈ ਅਗਰ ਉਹ ਦੇਖਣ ਵਾਲਾ ਹੋਵੇ ਕੋਈ ਜਪ ਦੀ ਤੜਪ ਰੱਖਣ ਵਾਲਾ ਤੇ ਪਤਾ ਵੀ ਚਲੇਗਾ ਲੋਕੀ ਸਤਸੰਗੀ ਕਹਿੰਦੇ ਨੇ ਅੰਦਰ ਤੇ ਬੜਾ ਕੁਸੰਤ ਚੱਲਦਾ ਲੋਕੀ ਤੇ ਕਹਿੰਦੇ ਨੇ ਬੜਾ ਦਾ ਨਹੀਂ ਅੰਦਰ ਤੇ ਬੜੀ ਮਿਹਰਬਾਨੀ ਚੱਲਦੀ ਲੋਕੀ ਆਪਣੇ ਮਨ ਕਿੱਥੇ ਦੇਖਦੇ ਕੌਣ ਦੇਖ ਇਕਾਂਤ ਦੇ ਸਵਸਥੇ ਲੋੜ ਹੈ ਦੂਜਿਆਂ ਨੂੰ ਸਭ ਆਪਣੇ ਆਪ ਨੂੰ ਦੇ ਇਹ ਰੋਮਨ ਆਰਸੀ ਕੋਈ ਗੁਰਮੁਖ ਦੇਈ ਨਹੀਂ ਫਿਰ ਅੰਦਰ ਜੋ ਇਹ ਸਾਰਾ ਅਨੜਪ ਦਿਖਾਈ ਦੇਂਦਾ ਹੈ ਹੁਣ ਇਹਨੂੰ ਦੂਰ ਦੂਰ ਕਿਵੇਂ ਕਰੀਏ ਅਸ਼ੋਧ ਵਿਚਾਰ ਸ਼ੋਧ ਵਿਚਾਰਾਂ ਨਾਲ ਹੀ ਦੂਰ ਹੋਣਗੇ ਚੰਗੇ ਵਿਚਾਰ ਮਨ ਦੀ ਸ਼ੁੱਧੀ ਚੰਗੀ ਸੋਚਣੀ ਮਨ ਦੀ ਸ਼ੁੱਧੀ ਹੈ ਇਸ ਸਵਸਤੇ ਇਕਾਂਤ ਲਾਜ਼ਮੀ ਹੈ ਭਾਇ ਗੁਰਦਾਸ ਸਿੰਘ ਨੇ ਦਲੀਲ ਦਿੱਤੀ ਮੈਂ ਬੇਨਾਂ ਨਹੀਂ ਹਾਂ ਸਾਹਮਣੇ ਆ ਪੁੱਤ ਜਣੇ ਵਣ ਕੋਟੜੀ ਕੋਲਾਵਾ ਮਾਣ ਸੰਭਾਗ ਹੋ ਜਾਣ ਕਿ ਉਸਤਰੀ ਨੇ ਆਪਣੇ ਤਨ ਦੇ ਚੋਂ ਕਿਸੇ ਹੋਰ ਨੂੰ ਜਨਮ ਦੇਣਾ ਸੜਕ ਤੇ ਨਹੀਂ ਦੇਦੀ ਪੁੱਤ ਜਣੇ ਵਣ ਕੋਟੜੀ ਭਾਈ ਗੁਰਦਾਸ ਜੀ ਦੀਵਾਰ ਇਕ ਜੀਵਨ ਦੇ ਚੋਂ ਕਿਸੇ ਦੂਸਰੇ ਜੀਵਨ ਨੂੰ ਜਨਮ ਦੇਣਾ ਸਰੇ ਆਮ ਨਹੀਂ ਬਾਜ਼ਾਰ ਵਿੱਚ ਨਹੀਂ ਇਕੱਠ ਦੇ ਚ ਨਹੀਂ ਕਿ ਕਾਹਨ ਤੇ ਦੇਸ ਪੁਰਾਣੇ ਜ਼ਮਾਨੇ ਕੋਈ ਗੋਲ ਤੇ ਇੱਕ ਦਾਦਾਈ ਹੋਈ ਅੱਜ ਕੱਲ ਹੋਈ ਤਾਂ ਕੋਈ ਕੱਦ ਚ ਲੋ ਲੈਡੀ ਡਾਕਟਰ ਹੋ ਗਈ ਨਰਸ ਹੋ ਗਈ ਅਕਸਰ ਦੇ ਹੱਥ ਦੇ ਤੇ ਇਹ ਵੀ ਨਹੀਂ ਹੁੰਦਾ ਆਪਣੇ ਮਨ ਦੇ ਚੋਂ ਪ੍ਰਮਾਤਮਾ ਨੂੰ ਜਨਮ ਦੇਣਾ ਦੂਜੇ ਦਾ ਹੁੰਦਾ ਵਿਦਨਕਾਰੀ ਵੀ ਸੰਕੋਚ ਪੈਦਾ ਕਰਦੇ ਜਿਵੇਂ ਇਸਤਰੀ ਦੇ ਅੰਦਰ ਸੰਕੋਚ ਪੈਦਾ ਹੋ ਸਕਦੇ ਤੇ ਪੁੱਤਰੇ ਲੋਕ ਖੜੇ ਹੋਣ ਕਿਸ਼ਨਾ ਜਨਮ ਦੇ ਸੰਕੋਚ ਪੈਦਾ ਹੋਵੇ ਇਹ ਉਦਾਹਰਣ ਮੈਂ ਦੇਂਦਾ ਨਹੀਂ ਹੁੰਦਾ ਪਰ ਕਿਉਂਕਿ ਭਾਈ ਗੁਰਦਾਸ ਜੀ ਦਾ ਮੈਂ ਤੁਹਾਡੇ ਸਾਹਮਣੇ ਰੱਖਦਾ ਕਿ ਇਹ ਰੈਸਲੀ ਸਮਝਾ ਪੁੱਤ ਜਣੇ ਵੜ ਕੋਟੜੀ ਇਹ ਗੋਪਤ ਕੋਟੜੀ ਦੇ ਜਨਮ ਦੇਦੀ ਇਹ ਬੱਚੇ ਸੜਕ ਤੇ ਨਹੀਂ ਜਾਂਦੀ ਬਾਜ਼ਾਰ ਵਿੱਚ ਨਹੀਂ ਦੇਂਦੀ ਇੱਕ ਜੀਵਨ ਦੇ ਚੋਂ ਕਿਸੇ ਹੋਰ ਜੀਵਨ ਨੂੰ ਜਨਮ ਦੇਣਾ ਇੱਕ ਤੰਗ ਤਾਰੀਕ ਕੋਠੜੀ ਦੇ ਬਾਜ਼ਾਰ ਵੇਚਣਾ ਇਸ ਸਰੀਰ ਦੇ ਚੋਂ ਜਦ ਪਰਮ ਚੇਤਨਾ ਦਾ ਜਨਮ ਆਉਂਦਾ ਹੈ ਪ੍ਰਮਾਤਮਾ ਦਾ ਜਨਮ ਆਉਂਦਾ ਹੈ ਤੇ ਮਨ ਜਦ ਜੋਤ ਸਰੂਪ ਬਣਦਾ ਹੈ ਇਹਦੀ ਵਾਸਤੇ ਵੀ ਇਕਾਂਤ ਚਾਹੀਦਾ ਹੈ ਦੂਜੇ ਦਾ ਹੋਣਾ ਵਿਗਨਕਾਰੀ ਵਿਗਨਕਾਰੀ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਭਾਵੇਂ 30 ਸਾਲ ਪੁਰਾਣੀ ਗੱਲ ਹੈ 10-11 ਸਾਲ ਪਹਿਲੇ ਸੰਬਲਪੁਰ ਦੇ ਨੇੜੇ ਇੱਕ ਬੁਰਲਾ ਜਿੱਥੇ ਹੀਰਾ ਕੁ ਡੰਗ ਬਣੇ ਦਿਨ ਦੇ ਸਮੇਂ ਮਹਾਨਦੀ ਉੱਥੇ ਵਗਦੀ ਹੈ ਲੈ ਉੱਥੇ ਚਲਾ ਜਾਂਦਾ ਸੀ ਕਦੀ ਗੜਾਈ ਨਾਲ ਇੱਕ ਬਾੜੀ ਸੀ ਉਹ ਪਰੇਖ ਛੋਟਾ ਜਿਹਾ ਮੰਦਿਰ ਸੀ ਗੁੰਮਟੀਆਂ ਗਿਆ ਬੜਾ ਦੇਦਨ ਬਾਅਦ ਤਾਂ-ਤਾਂ ਤੇ ਗੁੰਮਟੀਆਂ ਬਣੀਆਂ ਇੱਕ ਦਿਨ ਜਦੋਂ ਮੈਂ ਉੱਥੇ ਗਿਆ ਇੱਕ ਸਾਧੂ ਬੈਠਾ ਸੀ ਮੈਨੂੰ ਦੇਖ ਕੇ ਚੀਖ ਨਿਕਲ ਗਈ ਉਹ ਆਪਣਾ ਸਿਰ ਪਥਰਾਂ ਤੇ ਮਾਰਨ ਲੱਗ ਪਿਆ ਮੈਂ ਭੱਜ ਕੇ ਛੁਪ ਗਿਆ ਉਹ ਲੋਕ ਕੌਣ ਹੋ ਗਏ ਮੈਂ ਅਖੇ ਮਿਤਰਾ ਮੇਰਾ ਆਵਣਾ ਕੋਈ ਅਪਸ਼ਗਨ ਹੋ ਗਿਆ ਕਹੀਂ ਲਗਾ ਆਉ ਮੇਰੀ ਖੇਡ ਬਣ ਗਈ ਸੀ ਤੋਂ ਆ ਗਈ ਮੇਰੀ ਕਿ ਕੁ ਖੇਡ ਬਣ ਗਈ ਸੀ ਕਿਤਨੇ ਸਾਲ ਹੋ ਗਏ ਮੈਂ ਖਪਦੇ ਆ ਖਪਦੇ ਆ ਜੇ ਖੇਡ ਬਣ ਗਈ ਸੀ ਕੈਨੂੰ ਪਤਾ ਨਹੀਂ ਕਲ ਜੋ ਬਣਾ ਕੇ ਰਹਿ ਜਾਂਦਾ ਕਿੰਦਾ ਹੋਰ ਮੈਂ ਅਪਸ਼ਬਲ ਨਹੀਂ ਕਹਿੰਦਾ ਵਿਦਾ ਕੈਨੂੰ ਇਹ ਹੀ ਮਨਜ਼ੂਰ ਸੀ ਤੇਰੇ ਆਉਣ ਨਾਲ ਮੇਰੀ ਖੇਡ ਵਿਗੜ ਗਈ। ਅਜੇ ਤੱਕ ਮੈਨੂੰ ਬੋਲ ਯਾਦ ਨਹੀਂ ਉਸਤੇ। ਮੈਂ ਫਿਰ ਆਪਣਾ ਮੱਤਵਾ ਦੇ ਕਦਮਾਂ ਤੇ ਰੱਖਿਆ ਵੀ ਮੇਰੇ ਕੋਲ ਗਲਤੀ। ਮਾਫ ਕਰੀ। ਹੋ ਗਈ ਹੈ ਗਲਤੀ। ਬੋਲ ਹੋ ਗਈ। ਮੈਨੂੰ ਵੀ ਨਹੀਂ ਪਤਾ ਸੀ ਤੇਰੀ ਇਸ ਤਰ੍ਹਾਂ ਦੀ ਕੋਈ ਖੇਡ ਬਣ ਰਹੀ ਸੀ ਤੇ ਮੈਂ ਆ ਗਿਆ। ਮੇਰੀ ਆਮਦ ਕਦਮਾਂ ਦੀ ਆਹਕ ਪਤ੍ਰਾਂ ਦੇ ਚੋਲਾਂ ਕੇ ਮੈਂ ਜਾ ਰਿਆ ਸੀ ਰਸਤਾ ਪਤਵਿਰ ਕੰਦੀ ਤੇਰੀ ਆਹਟ ਨੇ ਤੇਰੇ ਦ੍ਰਿਸ਼ ਨੇ ਤੇਰੇ ਸਰੀਰ ਦੇ ਆਣ ਨਾਲ ਜੋ ਇਥੇ ਵਾਈਬ੍ਰੇਸ਼ਨ ਦਰੰਗਾ ਬਣਿਆ ਮੇਰੀ ਖੇੜ ਬਿਗੜ ਗਈ ਕਿਤਨੇ ਸਾਲ ਹੋ ਗਏ ਮੈਂ ਉਡੀਕ ਕਰਦੇ ਆਜ ਬਣਨ ਲੱਗੀ ਸੀ ਫਿਰ ਮੈਂ ਹੁਣ ਅਰਜ਼ ਕਰਾਂ ਗੁਰੂ ਅਰਜਨ ਦੇਵ ਜੀ ਦਾ ਇੱਕ ਬੋਲ ਸੁਣਾ ਕੇ ਮੈਂ ਸਮਾਪਤੀ ਵੀ ਕਰਾਂ ਵਿਸ਼ਾ ਭਾਵੇਂ ਨੋ ਬੋਲਦੇ ਜਾਈਏ ਬੋਲਦੇ ਜਾਈਏ ਗਲ ਮੁਕਤੀ ਤੇ ਹੈ ਹਨੂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵੇਜ ਵਿਛਾਈ ਕੰਤ ਕੋ ਕੀਲਾ ਹਵ ਸੰਗਾਰ ਪਰਮਾਤਮਾਉਂ ਦੇ ਲਈ ਅੰਤਿਸ਼ ਕਰਨ ਦੀ ਸੇਜ ਵਿਛਾਈ ਸੀ ਸ਼ਰਧਾ ਪਿਆਰ ਨਾ ਗੁਣਾਂ ਵਿਛਾਈ ਸੇਜ ਵਿਛਾਈ ਕੰਤ ਕੋ ਕੀਲਾ ਹਵ ਸੰਗਾਰ ਇਤਨੀ ਮਨਜਨ ਸਮਾਵਨੀ ਜੇਗਲ ਪੈਰਾਹਾਰ ਕੋਈ ਸਰਦਾਰੂ ਆਇਆ ਹੋਣਾ ਜ਼ਰੂਰ ਆਪਦੀ ਗਿਆਤ ਲਈ ਅਰਸ਼ ਕਰਾਂ ਟੈਗੋਰ ਇਹ ਦੋ ਪੰਕਤੀਆਂ ਪੜ੍ਹ ਕੇ ਰੋਠਦਾ ਸੀ ਕਹਿੰਦਾ ਇਸ਼ਕ ਦੀ ਦੁਨੀਆ ਚ ਪਿਆਰ ਦੀ ਦੁਨੀਆ ਚ ਇਤਨੀ ਬਾਰੀਕ ਗੱਲ ਕਿਸੇ ਨੇ ਨਹੀਂ ਆਖੀ ਜਿੰਨੀ ਗੁਰਵਰਜਨ ਦੇਵ ਜੀ ਨੇ ਕਹਿ ਦਿੱਤੀ ਸੇਜੇ ਵਿਚਾਈ ਤੰਤਕੂ ਕੀਆ ਹਵ ਸਿੰਗਾਤ ਇੱਥੇ ਮੰਜਾ ਨਾ ਸਮਾਵਨੇ ਜੇਗਲ ਪੈਰਾ ਹਾਰ ਪਈ ਸਾਡੀ ਖੇਡ ਬਣ ਰਹੀ ਸੀ ਕੋਈ ਗੱਲ ਬਣ ਰਹੀ ਸੀ ਤੂੰ ਗੱਲੇ ਚ ਹਾਰ ਪਾ ਦਿੱਤਾ ਇਹ ਦੀਵਾਰ ਬਣ ਗਈ ਫੇਰ ਦੀਵਾਰ ਬਣ ਗਈ ਗਲ ਵਕੜੀ ਤੇ ਲਗੇ ਅਸੀਂ ਗਲੇ ਨਾਲ ਗਲੇ ਤੇ ਮਿਲੇ ਪਰ ਤੇਰਾ ਹਾਰ ਦੀਵਾਰ ਬਣ ਗਈ ਤੇ ਲੋਕ ਕਹਿੰਦੇ ਨੇ ਸੰ ਪਿਆਰ ਦੀ ਦੁਨੀਆ ਇਤਨੀ ਬਾਰੀਕ ਗੱਲ ਅਜ ਤੱਕ ਕਿਸੇ ਨੇ ਨਹੀਂ ਆਖੀ ਜੋ ਗੁਰੂ ਅਰਜਨ ਦੇਵ ਜੀ ਕਰ ਬਾਹਰ ਦਿੱਖਦੇ ਪੰਨਤੀਆਂ ਮੇਰੇ ਸਾਹਮਣੇ ਆਈਆਂ ਸਾਨੂੰ ਸਾਧੂ ਦੀ ਤਾੜਨਾ ਤੋਂ ਬਹ ਮੈਂ ਕਿਠੇਕ ਰਹਿੰਦਸ ਮੇਰਾ ਜਾਣਾ ਦੀਵਾਰ ਵੱਟੇ ਜਪ ਕਰਦੇ ਆ ਕੁਛ ਨਾ ਕੁਛ ਘਟਨਾਵਾਂ ਘਟ ਸਕਦੀਆਂ ਨੇ ਦੂਜੇ ਦਾ ਹੋਣਾ ਵਿਦਣ ਦਾ ਬਈ ਜਿਨ੍ਹਾਂ ਨਾਲ ਗੁਰਬਾਣੀ ਵਿਆਕਰਣ ਪੜ੍ਹਾ ਰਹੇ ਗੁਰਬਾਣੀ ਗ੍ਰਾਮਾ ਬਾਪੂ ਬਲਵੰਤ ਸਿੰਘ ਬੜੇ ਮਸ਼ਹੂਰ ਸਨ ਡਾਕਟਰ ਨੇ ਕਿਹਾ ਉਸ ਦਾ ਸੁ ਟਿਕਾਹਾ ਵੀ ਕਰ ਦੇਸ ਮੈਨੂੰ ਕਹਿ ਲਗੇ ਉਸ ਤਰ੍ਹਾਂ ਦੇ ਬੰਦੇ ਦੇ ਨੇੜੇ ਕਦੀ ਨਾ ਜਾਇਂ ਕੋਈ ਖੇਡ ਬਣਦੀ ਦੇਖੇਂ ਅਗਰ ਉਸ ਦੇ ਮੂੰਹ ਆਪ ਸ਼ਬਦ ਲੱਗ ਗਏ ਤੇ ਹੋ ਜਾਏਗਾ ਉਸਰਾਪ ਸਮਝ ਲੈ ਕੇ ਨਾ ਲੱਗ ਜਾਏ ਉਹਨੇ ਮੇਰੇ ਅੱਗੇ ਤੇ ਸ਼ੌਕ ਦੇਖ ਲਿਆ ਸੀ ਭਈ ਇਹ ਉਹ ਜੀਆਂ ਦੇ ਬੰਦਿਆਂ ਦੀ ਮੈਂ ਟੋਲੇ ਚ ਰਹਿੰਦਾ ਤੇ ਚੜਾ ਵੀ ਜਾਂਦਾ ਕਹਿ ਲੇ ਕਿ ਨਾ ਜਾ ਜਦ ਕੋਈ ਖੇਡ ਬਣ ਰਹੀ ਆ ਵੀ ਨਾ ਜਾ ਜਗਰ ਉਹਦੇ ਮੂੰਹੋਂ ਕੋਈ ਸ਼ਬਦ ਨਿਕਲ ਗਿਆ ਤਾਂ ਲੱਗ ਜਾਏ। ਉਹ ਤੇ ਹੋ ਜਾਇਆ। ਉਸ ਦਿਨ ਤੋਂ ਬਾਅਦ ਫਿਰ ਮੈਂ ਥੋੜਾ ਜਿਹਾ ਫੈਰੇਦ ਵੀ ਹੋ ਗਿਆ। ਔਰ ਦੁਨੀਆਂ ਚੀਜ਼ਾਂ ਦੀ ਖੇਡ ਬਣ ਗਈ ਮੈਂ ਦੇਖਦਾ। ਬਣ ਗਈ ਹੈ ਕਰਨਾ। ਐਸੀ ਖੇਡ ਨੇ। ਇਹ ਗੱਲ ਵੱਖਰੀ ਹੈ ਕਿ ਹਰ ਮੁਰਕ ਦੇ ਚਿਸਤਾਂ ਦੇ ਬੰਦੇ ਨਹੀਂ ਹੁੰਦੇ। ਹਰ ਸ਼ਹਿਰ ਦੇ ਚ ਨਹੀਂ ਆਉਂਦੇ ਫਿਰ ਵੀ ਹੁੰਦੇ। ਹਰ ਜੰਗਲ ਦੇ ਚੰਦਨ ਨਹੀਂ ਆਉਂਦਾ ਫਿਰ ਵੀ ਹੁੰਦਾ। ਕਿਧਰੇ ਹੁੰਦਾ? ਹਰ ਜਗ੍ਹਾ ਕੋਈ ਸਰ ਨਹੀਂ ਪੈਦਾ ਹੁੰਦਾ ਫਿਰ ਵੀ ਫੈਦਾ ਹੁੰਦਾ ਕਿਦੜੇ ਹੁੰਦਾ ਹਰ ਜਗ੍ਹਾ ਭਗਤ ਨਹੀਂ ਹੁੰਦੇ ਫਿਰ ਵੀ ਹੁੰਦੇ ਨੇ ਕਿਦੜੇ ਹੁੰਦੇ ਜੁਗੜੀਆਂ ਆ ਆਤਮਾਵਾ ਹੁੰਦੀ ਹੈ ਛੜਾ ਬੰਦਾਲ ਭੇਜੀਆਂ ਆ ਆਤਮਾਵਾ ਹੁੰਦੀਆਂ ਸਿੱਖਣ ਵਾਸਤੇ ਕੋਈ ਮੜੀ ਗੱਲ ਨਹੀਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਈ ਕਿਉਂਕਿ ਕਈ ਵਾਰ ਦਾਸ ਨੂੰ ਕਈ ਕਈ ਨੇ ਬੈ ਵੀ ਸੰਗਤਿਕ ਕਈ ਨੇ ਲੈਂ ਕਰ ਪਰ ਕਲਿਆ ਤੇ ਇਤਨੀ ਗੱਲ ਕਹਿੰਦਾ ਤੇ ਮੈਂ ਸੰਗਤ ਵਿੱਚ ਹੀ ਹੁੰਦਾ ਹਾਂ। ਆਂਕੂ ਕੋ ਸੰਗਤ ਵਿੱਚ ਬੈਠ ਕੇ ਕਰੇ ਐ ਸਰ ਵਾਹਿਗੁਰੂ ਦਾ ਜਪ ਤਾਂ ਕੋਈ ਹਰ ਜਗ੍ਹਾ। ਕੋਈ ਹਰ ਜਗ੍ਹਾ। ਫਿਰ ਜੇ ਹਣ ਤੋਂ ਦੇ ਵਿੱਚ ਲੰਬੀਆਂ ਚੌੜੀਆਂ ਗੱਲਾਂ ਜੋੜ ਦਈਏ ਇਹ ਅਵਸਥਾ ਬਣेंगी ਇਹ ਬਣेंगी ਇਹ ਬਣेंगी ਸਾਰਿਆਂ ਦੀ ਇੱਕ ਜੈਸੀ ਨਹੀਂ ਬਣਦੀ ਨਹੀਂ ਬਣਦੀ। ਜਪ ਕੀਤਾ ਸੀ ਮਹਾਤਮਾ ਬੁੱਧ ਨੇ ਕੋਈ ਹੋਰ ਖੇਡ ਬਣ ਜਦੋਂ ਕੀਤਾ ਸੀ ਕ੍ਰਿਸ਼ਨ ਨੇ ਕੋਈ ਖੇਡ ਹੋਰ ਬਣ ਮਹਾਤਮਾ ਬੋਧ ਕੀੜੀ ਵੀ ਫੱਲੇ ਮਰ ਜਾਏ ਤੇ ਕਿਦੇ ਸਾਰਾ ਦਿਨ ਤੂੰ ਦੇ ਪੀ ਕੀ ਹੋਵੇ ਮੇਰੇ ਪਹਿਲਾਂ ਫੱਲੇ ਕੀੜੀ ਕਿਉਂ ਆ ਪਰ ਕ੍ਰਿਸ਼ਨ ਤੇ ਅਰਜਨ ਨੂੰ ਕਹਿੰਦੇ ਨੇ शस्त्र ਚੁੱਕ ਲੜਨਾ ਕੋਹ ਨੂੰ ਖਰਾਬ ਕਰਨਾ ਟੂ ਚੋਇਸ ਅਗੈਸਟ ਮਹਾਵੀ ਇਹ ਤੇੜੇ ਵੀ ਮਰ ਜਾਏ ਸਾਰਾ ਦਿਨ ਰੋਂਦੇ ਰਹਿੰਦੇ ਸਨ ਹੈ ਪ੍ਰਭੂ ਮੇਰੇ ਕੋਲ ਕੀ ਹੋ ਗਿਆ ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਚੌਕਰ ਹਮਾ ਹਿਲਤੇ ਦਰਗੋ ਯਸ ਹਾਲਾ ਲਸਤ ਬੁਰਦੰਬ ਸ਼ਮਸ਼ੇਰ ਦਰ ਪਿਆਰ ਨਾਲ ਸ਼ਮ ਨਾਲ ਦਇਆ ਨਾਲ ਅਗਰ ਜ਼ਾਲਮ ਆਪਣੇ ਕਦਮ ਨਹੀਂ ਰੋਕਦਾ ਤਲਵਾਰ ਕਢ ਕੇ ਉਹਦੇ ਕਦਮਾਂ ਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ ਜਦ ਮੇਲ ਵੀ ਨਹੀਂ ਤਾਂ ਦੀ ਗਰ ਨਾਮ ਜਦ ਕੇ ਅਲਗ ਅਲਗ ਅਵਸਥਾ ਬਣ ਗਈ। ਅਵਤਾਰਾਂ ਦੀ ਇੱਕ ਅਵਸਥਾ ਨੇ ਬਣੀ ਤੇ ਬਾਕੀਆਂ ਦੀ ਕੀ ਅਵਸਥਾ ਇੱਕ ਬਣੇਗੀ ਨਹੀਂ ਬਣਦੀ। ਅਲਗ ਅਲਗ। ਕਿਸੇ ਦੇ ਅੰਦਰ ਕੁਝ ਬਣਨ ਜਾਂਦਾ ਹੈ, ਕਿਸੇ ਦੇ ਅੰਦਰ ਕੁਝ ਬਣੇਗਾ। ਲੇਕਿਨ پیروی ਮੈਂ ਰੱਖਣਾ ਭਾਵੇਂ ਕੁਝ ਵੀ ਬਣਦਾ। ਰਸ ਇੱਕੋ ਹੁੰਦਾ। ਜੇ ਉਹ ਅੱਲਾਹ ਹੋ ਅੱਲਾਹ ਕਰਦੇ ਆ ਬਾਬਾ ਫਰੀਦ ਪਹੁੰਚਣ ਤੇ ਰਾਮ ਰਾਮ ਕਰਦੇ ਆ ਰਾਮਾਨੰਦ ਪਹੁੰਚਣ ਤੇ ਗੋਬਿੰਦ ਗੋਬਿੰਦ ਕਰਦੇ ਆ ਜੈਦੇਵ ਪੌਚਨ ਕਿਉਂਕਿ ਜੈਦੇਵ ਗੋਬਿੰਦ ਗੋਬਿੰਦ ਜਪਣ ਲੋਕ ਕਹਿੰਦੇ ਗੋਬਿੰਦ ਗੋਬਿੰਦ ਦੇ ਚ ਜਪਨਰ ਸਕਲ ਤੇ ਜਪਦਾ ਨਾ ਤੇ ਜਿਹੜੇ ਕਹਿੰਦਾ ਗੋਬਿੰਦ ਗੋਬਿੰਦ ਜਪੋ ਪ੍ਰੀਤ ਕਹਿੰਦਾ ਅੱਲਾਹੋ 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 ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ ਸਤਨਾ ਨਾਮ ਦਾ ਜਪ ਕਰਦੇ ਨੇ ਨਾ ਸਾਰਿਆਂ ਬਦਕਾਂ ਦਾ ਮੰਤਰ ਵੀਕ ਨਹੀਂ ਤੇ ਵੀ ਮਾਲਸ ਕਰਦੇ ਜਿਹੜੇ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੇ ਤੇ ਇਹ ਅਲੱਗ ਅਲੱਗ ਜਪਦੇ ਫਿਰ ਹੁਣ ਗੁਰLambda ਨੇ ਕਿਦਾਂ ਫੈਸਲਾ ਬਲ ਹਾਰੇ ਜਾਵ ਜੇਬੇ ਤੇਰੇ ਨਾ ਜਿਤਨੇ ਵੀ ਤੇਰੇ ਨਾਮ ਨੇ ਅਸੀਂ ਸਦਕੇ ਜਾਂਦੇ ਗੁਰਮੰਗ ਅਸੀਂ ਰਾਮ ਤੋਂ ਵੀ ਸਦਕੇ ਜਾਂਦੇ ਅਸੀਂ ਅੱਲਾਹ ਤੋਂ ਵੀ ਸਦਕੇ ਜਾਂਦੇ ਅਸੀਂ ਗੋਬਿੰਦ ਤੋਂ ਵੀ ਸਦਕੇ ਜਾਂਦੇ ਆ ਨਾਇਨ ਤੋਂ ਵੀ ਸਦਕੇ ਜਾਂਦੇ ਲੋਕਨ ਇਹਦੇ ਵੀ ਕੋਈ ਗੁਰਨਾਮ ਨੇ ਕਿ ਨੋ ਪੁੱਛ ਲਮੇ ਤੇ ਗੁਰਨਾਮ ਨੇ ਕਿ ਉਹ ਦੇਖ ਲੈ ਉਹ ਕੋਈ ਉਹਨਾਂ ਦੀ ਰਸਨਾ ਤੋਂ ਵਾਹ ਗੁਰੂ ਨਿਕਲ ਉਸ ਇਸ ਤਰੀਕੇ ਨਾਲ ਵਾਹ ਗੁਰੂ ਜਪਣ ਵਾਲੇ ਤੇ ਦਿਕਸ਼ਤ ਕਰਨ ਦੀ ਪ੍ਰਥਾ ਚਲੀ ਕੋ ਇਸ ਤਰ੍ਹਾਂ ਚਲੀ ਚਰਨ ਧੋਏ ਰਹਿ ਰਾਸ ਕਰ ਚਰਨਾਮਰਦ ਸੇ ਖਾਣਾ ਪਿਲਾਇਆ ਚਰਨਾਮਰਦ ਦੇ ਕੇ ਸੇਕ ਮਣਾ ਲਿਆ ਤੇ ਆਖਿਆ ਹਣ ਵਾਹਿਗੁਰੂ ਜੱਬ ਸਿੱਖੀ ਦਾ ਦਾਇਰਾ ਵਧ ਗਿਆ ਤੋਂ 22 ਮਸੰਗ ਅਸਥਾਪਨ ਕੀਤੇ ਗਏ ਤੇ ਵੀ ਚਰਨਾਮਰਦ ਲਾ ਕੇ ਜੋ ਹੈ ਨਾਮ ਜਪਨ ਦੇ ਸਿੱਖ ਨੇ ਮਸੰਗ ਬਰਸਤ ਹੋ ਗਏ ਇਸ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਖਤਮ ਕਰਕੇ ਪੰਜ ਪਿਆਰੇ ਅਗੇ ਕੀਤੇ। ਔਰ ਜੋ ਵਾਕਰੀ ਗੁਰਨਾਮਿਕ ਵੀ ਮਰਿਆਦਾ ਦੇ ਮਤਾਬਕ ਜਪ ਕਰਦਾ ਜੋ ਗੁਰਨਾਮਿਕ ਨੇ ਕੀਤਾ ਸੀ ਤਾਂ ਪੰਜ ਪਿਆਰੇ ਮੋਲ ਮੰਤਰ ਗੁਰ ਮੰਤਰ ਜਪਨ ਨੂੰ ਕਿੰਦ। ਵਾਹਿਗੁਰੂ ਮੰਤਰ ਦਾ ਜਪ ਵਿਅਕਤੀਗਤ ਬੰਦਗੀ ਹੈ। ਸਮੂਹਕ ਵੇੜ ਤੇ ਸਿੱਖੀ ਜਾ ਸਕਦੀ ਹੈ ਕੋਈ ਹਰ ਜਣੇ। ਗੁਰੂ ਦੀ ਹਜ਼ੂਰੀ ਦੇ ਵਿੱਚ ਬਹਿ ਕੇ ਸਿੱਖੀ ਜਾ ਸਕਦੀ ਹੈ। ਅਵਸਥਾਆਂਆਂ ਕੀ ਕੀ ਬਣਦੀਆਂ ਨੇ ਇਹਦੇ ਨਾਲ ਮੇਰਾ ਮਨ ਰਾਜ਼ੀ ਨਹੀਂ ਹੈ। ਹਰ ਇੱਕ ਰੀਅਲ ਅਲੱਗ ਅਲੱਗ ਤੇ ਵੀ ਮਨ ਨਹੀਂ ਤੇ ਸਾਰੀ ਦੁਨੀਆ ਦੇ ਅਵਤਾਰ ਇੱਕੋ ਜਿਹੇ ਆਉਂਦੇ। ਇੱਕੋ ਜਿਹੇ ਨਹੀਂ। ਪੀਸਾ ਕਹਿੰਦੇ ਨੇ ਕੋਈ ਤੇਰੇ ਇਸ ਮੂੰਹ ਤੇ ਥੱਪੜ ਮਾਰੇ ਤੇ ਦੂਜਾ ਵੀ ਅੱਗੇ ਕਰ ਦੇ। ਕੋਈ ਤੇਰਾ ਕੋਟ ਖੋਵੇ ਜੀ ਤੂੰ ਕਮੀਜ਼ ਵੀ ਲਾ ਕੇ ਦੇ ਦੇ। ਮੰਮਤ ਸਾਹਿਬ ਕਹਿੰਦੇ ਨੇ ਮੈਂ ਦੰਦ ਤੋੜ ਦੇਂਗਾ ਤਲਵਾਰ ਜਿਹੜੇ ਮੇਰੇ ਹੱਥ ਵਿੱਚ ਨਹੀਂ ਹੁੰਦੇ ਹਨ ਬੇਲ ਨਹੀਂ ਖਾਂ ਭਾਵੇਂ ਕੋਈ ਦਰਤੀ ਚ ਪੈਦਾ ਹੋਏ ਸੋਨਾ ਦੇ ਹੱਥ ਤੇ ਤਲਵਾਰ ਮੈਂ ਕਿਸੇ ਦੀ ਪੱਗ ਨਹੀਂ ਲਾਉਂ ਪਰ ਮੈਂ ਆਪਣੇ ਵੀ ਨਹੀਂ ਲਾਵਾਂਗਾ ਸ਼ਦੀਕਾ ਕਿਉਂ ਕੋਈ ਮੇਰਾ ਕੋਟ ਉਤਾਰੇ ਜ਼ਬਰਦਸਤੀ ਕਿਉਂ ਕੋਈ ਮੇਰੀ ਕਮੀਜ਼ ਉਤਾਰੇ 100 ਹੋਵੇ ਜ਼ਬਰਦਸਤੀ ਉਹਨਾਂ ਦਾ ਡਾੰਦੋ ਤੁਣ ਕਿਹਾ ਮੁਹੰਮਦ ਸਾਹਿਬ ਨੂੰ ਗਲਤ ਕਹਿ ਦਿੱਤੀ ਇਹ ਤਾਂ ਹੀ ਗਲਤ ਹੈ ਕੋ ਆਪਣੀ ਥਾਂ ਤੇ ਟਿਕਣਾ ਉਹਨਾਂ ਦੇ ਅੰਦਰ ਜਪ ਕਰਦੇ ਆ ਕਰਦੇ ਇਹ ਅਵਸਥਾ ਬਣੀ ਹੈ ਕਿਸੇ ਦੇ ਅੰਦਰ ਉਹ ਬਣੀ ਮਹਾਤਮਾ ਬੁੱਧ ਦੇ ਅੰਦਰ ਆਪਣੀ ਅਵਸਥਾ ਬਣੀ ਰਾਮ ਦੇ ਅੰਦਰ ਆਪਣੀ ਬਣੀ ਕ੍ਰਿਸ਼ਨ ਦੇ ਅੰਦਰ ਆਪਣੀ ਬਣੀ ਹੈ 24 ਅਵਤਾਰ ਹਿੰਦੂਆਂ ਦੇ ਵेनਿਕ ਜੈਸੇ ਨਹੀਂ ਟਿਕ ਜੈਸੇ ਨਹੀਂ ਐਨੇ ਭਗਤ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੇ ਟਿਕ ਜੈਸੇ ਨਹੀਂ ਹਰ ਮਾਲਸ ਕਰਦੇ ਵਕ ਵਕ ਪਰ ਕਰਿਆ ਹੈ ਇਸ ਵਾਸਤੇ ਮਤਭੇਦ ਕਰਨ ਦੀ ਲੋੜ ਨਹੀਂ ਬਸ ਇਤਨਾ ਜਪੋ ਤਾ ਇੱਕੋ ਨਾਮ ਆਵਰਨ ਰਾਪਣ ਜਪੋ ਜੋ ਅਵਸਥਾ ਬਣੇਗੀ ਪ੍ਰਮਾਤਮਾ ਦੀ ਤਰਫੋਂ ਪ੍ਰਮਾਤਮਾ ਦੀ ਤਰਫੋਂ ਕੀ ਆਉਂਦਾ ਝੋਲੀ ਚ ਫਿਰੋ ਕਬool ਕਰਨਾ ਹੋਵੇ ਅਵਸਥਾ ਵਕ ਵਕ ਬਣਦੀ ਰਸ ਇੱਕੋ ਬਣਦਾ ਹੈ ਅਵਸਥਾ ਵਕ ਵਕ ਬਣਦੀ ਅਵਸਥਾ ਇੱਕ ਨਹੀਂ ਬਣਦੀ अलग अलग बनती और ऐसा संसार का इतिहास पढ़ के असि जो है देख सकते हैं बिल्कुल अलग अलग कोई ऐसा सोच रहा है कि मैं हर एक दे चरण की खाक बन कुछ ऐसा भी सो रहा है हे प्रभु मैं तेरे सिर का भी ताज बन अपना अपना ढंग ਆਪਣਾ ਆਪਣਾ ਤੌਰ ਤਰੀਕ ਮੈਂ ਪੜ ਰਿਹਾ ਸੀ ਮੌਲਾਨਾ ਰੋਮ ਮੈਂ ਹੈਰਾਨ ਹੋਇਆ ਉਹਦੀ ਲੰਬੀ ਚੌੜੀ ਹਕਾਇਤ ਬਣ ਕੇ ਕਹਿੰਦਾ ਖੁਦਾ ਮੈਂ ਉਹਨਾਂ ਫਕੀਰਾਂ ਚ ਨਹੀਂ ਆ ਤੇਰੇ ਕਦਮਾਂ ਦੀ ਸੌਕ ਬਣ ਕਿ ਤੂੰ ਦੇਖ ਵੀ ਨਾ ਸਕੇ ਕਿਉਂਕਿ ਤੇਰੇ ਕਦਮਾਂ ਦੇ ਥੱਲੇ ਆਵਾਂਗਾ ਮੈਂ ਤੇਰੇ ਸਿਰ ਦਾ ਤਾਜ ਬਣ ਸਾਰੀ ਦੁਨੀਆ ਵੀ ਦੇਖੇ ਤੂੰ ਵੀ ਦੇਖੇ ਇੰਜ ਕਹਿੰਦਾ ਦੇਖਣ ਨੂੰ ਤੇ ਇੰਜ ਲੱਗੇ ਗਏ ਤੇ ਹੰਕਾਰ ਦੀ ਬੂ ਬੜੀ ਹੰਕਾਰ ਦੀ ਔਰ ਉਸੇ ਹੀ ਸਮੇ ਉਸੇ ਹੀ ਸ਼ਹਿਰ ਵਿੱਚ ਦੂਸਰਾ ਫਕੀਰ ਹੋਇਆ ਹਾਫਿਜ਼ ਉਹ ਕਹਿੰਦਾ ਅਜ਼ਰਾ ਚੁਨਾਰ ਕਿ ਸਲਾਮਤ ਨਾ ਕੋਣ ਰਸਤੇ ਵਿੱਚ ਇਸ ਢੰਗ ਨਾਲ ਚੱਲ ਕਿ ਤੇਰੇ ਚੱਲਣ ਦੀ ਹੋਂਦ ਦਾ ਕਿਸੇ ਨੂੰ ਪਤਾ ਵੀ ਨਾ ਚਲੇ ਗੁਮਨਾਮ ਹੋ ਕੇ ਚੱਲ ਜਿਗਾ ਚੱਲ ਨਾ ਕਿਸੇ ਦਾ ਰਸਤਾ ਨਾ ਰੋਕੇ ਅਜ਼ਰਾ ਚੁਨਾਵਰ ਕਿ ਸਲਾਮਤ ਨਾ ਕੋਨੜ ਬਾਹਲਕ ਚੋਨਾ ਜੀ ਕਹਿਆ ਮਤ ਨਾ ਕੋਨੜ ਹਲਕ ਦੇ ਇਸ ਧਾਮ ਨਾਲ ਰਹਿ ਤੇ ਤੇਰੇ ਰਹਿਣ ਨਾਲ ਚਿੰਗਾਰੀਆਂ ਨਾ ਪੈਦਾ ਹੋਵੇ ਅਗ ਨਾ ਲਗੇ ਕੁਸ਼ਬੂ ਕਹਿੰਦੇ ਸੁਗੰਧੀ ਫੇਟ ਬਾਹਲਕ ਚੋਨਾ ਜੀ ਕਹਿਆ ਮਤ ਨਾ ਕੋਨੜ ਕਈ ਬੰਦੇ ਬੰਦੇ ਨਹੀਂ ਹੁੰਦੇ ਬਸ ਚਿੰਗਾਰੀਆਂ ਨੇ ਜਿੱਥੇ ਬੈਠਣਗੇ ਅਗ ਲਾਉਣਗੇ ਕੁਛ ਨਾ ਕੁਝ ਤੇ ਹੋਵੇਗਾ ਉਹਨਾਂ ਨਾਲ ਕੁਛ ਨਾ ਕੁਝ ਤੇ ਬੰਬੜ ਹੋਵੇ ਜੋ ਹੈ ਬਲਣ ਅਸ ਰਾਹ ਚੋ ਲਾੜ ਕੇ ਸਲਾਮਤ ਨ ਕੋਨ ਬਹਲਕ ਤੋਂ ਰਹੀ ਕੇ ਕਯਾਤ ਨ ਕੋਨ ਦਰ ਮਸਜਿਦ ਗਰ ਜਵੀ ਕੇ ਚੋਨਾ ਜਾ ਕੇ ਤੋੜਾ ਦਰ ਪੇਸ਼ ਨਾ ਖਾਨਰ ਰਹੀ ਮਾਬਦ ਨ ਕੋਨ ਕਿੰਦੇ ਕਦੀ ਜੇ ਮਸਜਿਦ ਜਾ ਕੇ ਨਮਾਜ਼ ਪੜਨ ਦਾ ਖਿਆਲ ਆਵੇ ਨਾ ਅੱਗੇ ਅੱਗੇ ਹੋ ਕੇ ਨਮਾਜ਼ ਨਾ ਪੜੀ ਮਤਾ ਤੈਨੂੰ ਕੋਈ ਇਮਾਮ ਬਣਾ ਦੇਵੇ ਇਮਾਮ ਨੂੰ ਕਹਿੰਦੇ ਨੇ ਜੋ ਸਬਦਾ ਮੁਖੀ ਕੋ ਖੁਦਾ ਦੇ ਘਰ ਵੀ ਨੰਬਰ 1 ਬਣਨ ਦੀ ਕੋਸ਼ਿਸ਼ ਕਰੇਗਾ ਖੁਦਾ ਦਾ ਨੰਬਰ 2 ਹੋ ਜਾਏਗਾ ਸਭ ਤੋਂ ਅਖੀਰ ਦੇਚ ਨਮਾਜ਼ ਪੜੇ ਤਾਂ ਕਿ ਤੇਰੇ ਨਾਮ ਨੂੰ ਵੀ ਕੋਈ ਨਾ ਕਿਸੇ ਨੂੰ ਪਤਾ ਹੀ ਨਾ ਉਹ ਆਫਿਸ ਕਹਿੰਦਾ ਜਦ ਕੋਈ ਇਸ ਤਰ੍ਹਾਂ ਕਰਦਾ ਹੈ ਕਿਸੇ ਨੂੰ ਕੁਝ ਨਾ ਪਤਾ ਹੋਵੇ ਉਸੇ ਦਿਨ ਖੁਦਾ ਦੀ ਹੋਂਦ ਦੇ ਸਾਹਮਣੇ ਆਉਂਦਾ ਹੈ ਉਸੇ ਦਿਨ ਖੁਦਾ ਦੀ ਅੱਖਾਂ ਦੇ ਸਾਹਮਣੇ ਆਉਂਦਾ ਹੈ ਉਸ ਤੋਂ ਪਹਿਲੇ ਨਹੀਂ ਜੋ ਸਾਰਿਆਂ ਦੀ ਅੱਖਾਂ ਦੇ ਸਾਹਮਣੇ ਹੋਣ ਦੀ ਕੋਸ਼ਿਸ਼ ਕਰਦਾ ਹੈ ਗਦਾਵੀ ਅੱਖਾਂ ਤੋਂ ਉਜਲ ਹੋ ਜਾਂਦੇ ਫਿਰ ਉਹ ਨਾਨਕ ਨੇ ਤੇ ਬड़ा ਨਿਰਮਾਨ ਸ਼ਬਦ ਸਾਨੂੰ ਦੇ ਦਿੱਤਾ ਪਰ ਨਹੀਂ ਸਿੱਖ ਤੋਂ ਸਿੱਖਣਾ ਮਰਦੇ ਜਮ ਤੱਕ ਸਿੱਖਣਾ ਹੈ ਸਿੱਖੀ ਹੈ ਸਿੱਖ ਦਾ ਮਤਲਬ ਹੈ ਮੈਂ ਸਿੱਖਣਾ ਚਾਹਾਂ ਹਜੇ ਵੀ ਸਿੱਖਣਾ ਚਾਹਾਂ ਮੈਂ ਪੂਰਾ ਨਹੀਂ ਜਾਣ ਕੇ ਨਹੀਂ ਤੇ ਗੱਲ ਇਸ ਤੋਂ ਨਿਰਮਾਨ ਸ਼ਬਦ ਹੋਰ ਕਿਹੜਾ ਲੱਭੋ ਮਨੁੱਖੀ ਦੁਨੀਆ ਵਿੱਚ ਮਨੁੱਖੀ ਲੋਭਾਂ ਵਿੱਚ ਇਸ ਤੋਂ ਨਿਰਮਾਨ ਸ਼ਬਦ ਹੋਰ ਕਿਹੜਾ ਲੱਭੋ बुढ़ा भी हो गया सिखा मैं अजे भी सीखना चाहिए सीखने में बहुत कुछ है मैं कितने पूरा सिख सकता इस वास्ते हंकार से सिख नबदा ही नहीं पर मैं अर्ज करा बड़ा प्रबल हंकार देख बहुत प्रबल इस वास्ते जितना टकराव जितनी टकराव जितने झगड़े इस छोटी जी कौम देचने बाकी कौम अच नहीं नहीं हंकार ਨਾਮ ਸਤਗੁਰ ਨੇ ਦਿੱਤਾ ਸਿੱਖ ਉਥੇ ਸਿੱਖ ਹੈ ਮਰਦੇ ਜਮ ਤੱਕ ਸਿੱਖ ਹੈ ਔਰ ਅੰਦਰ ਭਾਵਨਾ ਪੈਦਾ ਕਰ ਸਿੱਖਣਾ ਚਾਹਨਾ ਮੈਂ ਫਿਰ ਅਰਜ਼ ਕਰਾ ਇੱਕ ਦਮ ਵਿੱਚ ਵਾਹਿਗੁਰੂ ਸ਼ਬਦ ਪੂਰਾ ਹੋ ਜਾਏ ਦਮ ਦਮ ਸਦਾ ਸਮਾਲ ਲੇਕਿਨ ਜ਼ਬਾਨ ਉਚਾਰਨ ਕਰੇ ਤੇ ਮਨ ਵੀ ਉਸ ਦਮ ਵਿੱਚ ਆ ਜਾ ਮਨ ਨਹੀਂ ਆਉਂਦਾ ਕਿਉਂ ਨਹੀਂ ਆਉਂਦਾ ਇਹ ਸਾਰੀਆਂ ਗੱਲਾਂ ਤੇ ਫਿਰ ਮੈਂ ਕਿਸੇ ਵਕਤ ਕਰਨ ਦਾ ਕਿਉਂਕਿ ਇਸ ਵਕਤ ਕੋਲ ਕੇ ਨਹੀਂ ਬਿਆਨ ਕਰ ਸਕਦਾ ਸਮਾਵੇਕਾ ਕੀ ਹੋਗੇ ਤੁਹਾਨੂੰ ਡੇਟ ਨਾ ਕਰਕੇ ਜੋ ਕੁਝ ਸਤਿਗੁਰ ਨੇ ਸੋਝ ਬੋਈ ਤੁਸੀਂ ਮੇਰੇ ਸਾਹਮਣੇ ਜੋ ਹੈ ਰੱਖ ਦਿੱਤੀ ਹੈ ਭਾਵੇਂ ਸਾਰੇ ਨੇ ਉਹਨੂੰ ਯਾਦ ਕਰਨ ਦੇ ਸੇਵਾ ਕਰਦੇ ਆ ਵੀ ਉਸਦੀ ਯਾਦ ਆ ਸਕਦੀ ਹੈ ਬਾਣੀ ਪੜ੍ਹਦੇ ਆ ਵੀ ਉਸਦੀ ਯਾਦ ਆ ਸਕਦੀ ਹੈ ਸੌ ਬਹਾਨੇ ਨੇ ਉਹਨੂੰ ਯਾਦ ਕਰਨ ਦੇ ਮੈਂ ਸੋਤੇ ਸੇ ਲਈ ਅਰਜ਼ ਕਰਦੇ ਆ ਮੈਂ ਜਿੰਨਾ ਕੋਲ ਫਿਰਦਾ ਰਹਾ ਰਸਤੇ 'ਚ ਇੱਕ ਦਿਨ ਬੈਂਗਣਾ ਦਾ ਖੇਤ ਸੀ ਐ ਬਤਾਂ ਕਿ ਕੋਲ ਬੈਠੇ ਬਲ ਬਲ ਜਾਉ ਸ਼ਾਮ ਸੁੰਦਰ ਕੇ ਅਕਥ ਕਥਾ ਜਾਂ ਕੀ ਬਾਤ ਸੁਣੇ ਸ਼ਾਮ ਰੰਗ ਉਸ ਨੂੰ ਕੇੰਦਰ ਬਹੁਤ ਕਾਲਾ ਵੀ ਨਾ ਸਾਵਣ ਉਹਨੂੰ ਸ਼ਾਮ ਮਰ ਦਿੱਤਾ ਇਸ ਰੰਗ ਦਾ ਭਰੇ ਹੋਇਆ ਖੇਤ ਮੈਂ ਇੱਕ ਘੰਟੇ ਰੋਂਦੇ ਹੋਇਆ ਬਾਬਾ ਬਲਵੰਤ ਸਿੰਘ ਨੂੰ ਦੇਖਿਆ ਹੈ ਪ੍ਰਭੂ ਬੜਾ ਤੂੰ ਸ਼ਾਮ ਸੰਧ ਹੈ। ਉਹ ਬੈਂਗੜ ਸ਼ਾਮ ਸੰਧ। ਉਦੋਂ ਮੈਂ ਅੰਜ ਲੱਗਿਆ ਸੀ ਅੱਦੇ ਪਾਗਲ ਯਕੀਨ ਨਾ ਜਾ। ਮੈਂ ਪਾਗਲ ਦੇ ਨਾਲ ਰਹਿੰਦਾ ਪਿਆ। ਮੈਨੂੰ ਇੰਜ ਪਿਆ ਲਾਇਆ ਸੀ। ਬਲਵੰਤ ਦੇ گاؤں ਸ਼ਾਮ ਸੰਧਰ ਕੋ ਬੈਂਗੜਾ ਨੋ ਗਈ। ਮੈਨੂੰ ਅਜੇ ਤੱਕਿਆ। ਅੜਵਾਰ ਤੋਂ ਢੀਸੀ ਕੇਸ਼ ਪੈਦਲ ਜਾ ਰਹੇ ਸੀ। ਰਸਤੇ 'ਚ ਇੱਕ ਹੀ ਤੁਸੀਂ। ਉੱਥੇ ਹੀ ਬੈਠ ਗਏ ਜਦ ਘੰਟਾ ਬੈਠੇ ਰਹੇ ਉਦੋਂ ਮੇਰੇ ਮਨ 'ਚ خیال ਆਇਆ ਮੈਂ ਇੱਕ পাগল ਦੀ ਸੰਗਤ ਪਿਆ ਕਰ ਲਿਆ ਕਿਹਨੇ ਜਾਣ ਉਹਦਾ ਇਹ خیال ਆਇਆ ਛੋਟੀ ਮੇਰੀ ਉਮਰ ਸੀ ਅੱਜ ਮੈਨੂੰ خیال ਆਇਆ ਕਿ ਇੱਕ ਮਹਾਪੁਰਖ ਤੋਂ ਮੈਂ ਪੂਰਨ ਲਾਭ ਨਹੀਂ ਲੈ ਸਕਿਆ ਮਾ ਸਮਝੀ ਗਿਆਤਾ ਨਹੀਂ ਸੀ ਬੋਧ ਨਹੀਂ ਸੀ ਔਰ ਬੇਗਣਾ ਦੇ ਵਿੱਚ ਵੀ ਰੱਬ ਪਿਆ ਦਿਖਾਈ ਦਿੰਦਾ ਬੰਦ ਬਲ ਜਾਉ ਸ਼ਿਆਮ ਸੁੰਦਰ ਅਕਤ ਕਥਾ ਜਾਂ ਕੀ ਬਾਤ ਸੁਣੀ ਮੈਂ ਇੱਕ ਦੋ ਜਗ੍ਹਾ ਹੋਰ ਇਹ ਗੱਲ ਸੁਣਾਈ ਹੋਵੇ ਕਿ ਨਿਰਮਲਿਆਂ ਨੂੰ ਪਤਾ ਸੀ ਅੱਜ ਤੁਹਾਨੂੰ ਪਿਆ ਕਹਿੰਦਾ ਬੈਂਗਣਾਂ ਦੇ ਖੇੜ ਦੇ ਘੰਟਾ ਬੈਠੇ ਦੇ ਸਮਾਂ ਦੀ ਲਈ ਬੱਲ ਬੱਲ ਜਾਉ ਸ਼ਿਆਮ ਸੁੰਦਰ ਇਹ ਪ੍ਰਭੂ ਇਤਨਾ ਸੁੰਦਰ ਤੇਰਾ ਰੂਪ ਤੇ ਕਿਹੜਾ ਸੁੰਦਰ ਰੂਪ ਵੇਖਿਆ ਬੈਂਗਣ ਧੰਗੁਰ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਹੋਂ ਫੁੱਲ ਹੋਏ ਕੇ ਭਲੇ ਰਾਗ ਪੋਲੇ ਕਹੋ ਭੰਵਰ ਹੋਏ ਕੇ ਭਲੀ ਬਾਤ ਬੋਲੇ ਪਤਾ ਨਸਤ اے ਪ੍ਰਭੂ ਕਮਾਲ ਹੈ ਸੁਆ ਜੋ ਫੁੱਲ ਬਣ ਕੇ ਮੇਰੇ ਸਾਹਮਣੇ ਖੜੇ ਐ ਨਾ ਸੁੰਦਰ ਇਤਨਾ ਸੁੰਦਰ ਕੀ ਕੀ ਅਵਸਥਾ ਬਣਦੀ ਏ ਦੇਖ ਕੇ ਕੀ ਹਾਲਤ ਬਣਦੀ ਏ ਕਿ ਕਦੀ ਇਤ ਨਹੀਂ ਬਣਦੀ ਕਿਸੇ ਦੀ ਵੀ ਨਹੀਂ ਬਣਦੀ ਇਸ ਦੇ ਵਿੱਚ ਬੈਸਮਾ ਵਸੇ ਕੀ ਕਰਨੇ ਇਹ ਦੇ ਚਰਕ ਕੋ ਚਰਕ ਕੀ ਕਰਨੇ ਆਪ ਆਪਣੇ ਬੁਧ ਹੈ ਜੇ ਤੇ ਬਰਨਤ ਭਿੰਨ ਪੈਨ ਤਵੇਂ ਤੇਤੀ